ਭਾਈ ਬੂਟਾ ਸਿੰਘ ਜੀ ਨੂੰ ਬੇਨਤੀ ਹੈ ਕਿ ਸਤਿਗੁਰਾਂ ਦੀ ਬਖਸ਼ੀ ਹੋਈ ਦਾਤ ਸਰਪੋ ਪ੍ਰਾਪਤ ਕਰੋ ਜੀ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਰਹਿ ਗਿਆ ਕੋਈ?
ਡਾਕਟਰ ਗੱਡੀ ਕੱਢ ਪਹਿਲਾਂ, ਬਾਅਦ ਨਿਕਲ ਤੇ ਹਾਂ। ਗੱਲ ਅਗਲੀ ਨੇ ਠੋਕ ਕੇ ਕਰਨੀ ਚਾਹੀਦੀ ਹੈ, ਥੋੜੀ ਇੱਕ ਦੇਖ ਲਾਂਗੇ। ਨਾਮ ਤੇਰਾ ਹੋਣਾ।
ਭਾਈ ਬੂਟਾ ਸਿੰਘ ਜੀ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਭਾਈ ਗਿਆਨ ਸਿੰਘ ਜੀ ਨੂੰ ਬੇਨਤੀ ਹੈ ਕਿ ਆਣ ਕਰਕੇ ਆਪਣਾ ਸਰਪੋ ਪ੍ਰਾਪਤ ਕਰੋ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਇਸ ਸਮੇਂ ਨਗਰ ਕੀਰਤਨ ਅਗਲੇ ਪੜਾਅ ਦੇ ਲਈ ਰਵਾਨਾ ਹੋ ਰਿਹਾ ਹੈ। ਬੋਲੇ ਸੋ ਨਿਹਾਲ।